कुछ नहीं सर, मैं था ही नहीं दुकान पे, वो घर में थे, चोट लगा हुआ था।
हाँ।
बेटा था तो चम्मच मांगे, झगड़ा हुआ, माने कि जो वो आपस में झगड़ा हो गया।
ਗੱਲਾਂ ਨੂੰ ਹੱਥ ਪਾ
ਬੇਟਾ ਕਰਦਾ ਬਦਮਾਸ਼ੀ।
ये मैं चाय की दुकान है सर ये।
ਭਾਜੀ, ਇਹਨਾਂ ਕੋਲ ਆਇਆ, ਪ੍ਰਦੀਪ ਸਿੰਘ ਸੰਧੂ ਨਾਮ ਹੈ ਮੇਰਾ ਭਾਜੀ। ਠੀਕ ਹੈ, ਇਹਨਾਂ ਦੀ ਦੁਕਾਨ ਕੋਲ ਆਨੇ ਆ, ਜਾਂਦੇ ਆ, ਚਾਹ ਪੀਂਦੇ ਆ, ਮੈਗੀ ਖਾਂਦੇ ਆ। ਠੀਕ ਹੈ, ਇਹ ਆਪ ਸੀਗੇ ਨਹੀਂ, ਇਹਨਾਂ ਨਾਲ ਪੁਰਾਣਾ ਪ੍ਰੇਮ ਹੈਗਾ ਆ। ਇਹਨਾਂ ਮੁੰਡਾ ਨਵੀਂ ਪਨੀਰੀ ਇੱਥੇ ਖੜਾ ਸੀਗਾ। ਠੀਕ ਹੈ, ਉਹ ਤੋਂ ਇੱਕ ਚਮਚਾ ਫਾਲਤੂ ਮੰਗ ਲਿਆ, ਕਹਿੰਦਾ ਇੱਕ ਮੈਗੀ ਨਾਲ ਇੱਕੋ ਚਮਚ ਹੁੰਦਾ ਸੀਗਾ, ਦੋ ਬੰਦੇ ਖੜੇ ਆ। ਠੀਕ ਹੈ, ਉਹ ਤੋਂ ਬਹਿਸ ਬਸਈਆ ਹੁੰਦੀ ਸ਼ੁਰੂ ਹੋ ਗਈ। ਠੀਕ ਹੈ, ਅਗਲਾ ਗੱਲ ਕਰਦਾ ਗਾਲ ਕੱਢ ਕੇ।
ਪੁਲਿਸ ਨੂੰ ਇਨਫੋਰਮ ਕਿਹਨੇ ਕੀਤਾ?
ਪੁਲਿਸ ਨੂੰ ਆਪਾਂ ਨੂੰ ਨਹੀਂ ਪਤਾ ਭਾਜੀ ਕਿਹਨੇ ਕੀਤਾ। ਆਪਾਂ ਤਾਂ ਇਹਨਾਂ ਨਾਲ ਪਿਆਰ ਨਾਲ ਇਹਨਾਂ ਨੂੰ, ਇਹਨਾਂ ਨਾ ਕੋਈ ਮਾਰ ਕਟਾਈ ਨਹੀਂ, ਇਹਨਾਂ ਦੇ ਮੁੰਡੇ ਨੇ ਸਗੋਂ ਦੀ ਗਲਮੇ ਨੂੰ ਹੱਥ ਪਾਇਆ। ਆਹ ਦੇਖ ਲਓ, ਆਹ ਕੈਮਰਾ ਇੱਧਰ ਕਰੋ, ਆਹ ਬੰਦੇ ਦੇ ਹੱਥ 'ਚ ਲਿਆ ਹੋਇਆ ਹੈਗਾ ਬਟਨ।
ਹਾਂ।
ਠੀਕ ਹੈ, ਇਹਦੇ ਹੱਥ 'ਚ ਹੈਗਾ, ਇਹਦੇ ਮੁੰਡੇ ਨੇ ਗਲਮਾ ਫੜਿਆ।
ਅੱਛਾ ਜੀ।
ਇਹਨੂੰ ਤਾਂ ਵੀ ਕੁਝ ਨਹੀਂ ਕਿਹਾ, 10-15 ਸਾਲ ਪੁਰਾਣੇ ਦੇ ਗਾਹਕ ਹੈਗੇ ਆ।
क्या कहना ਵੀ ਤੇ ਪੁਲਿਸ ਦਾ ਲੜਾਈ ਝਗੜਾ ਤੇ ਦੁਕਾਨਦਾਰੀ ਦਾ?
ਇਹ ਤਾਂ ਇੱਕੋ ਗੱਲ ਕਹਿ ਰਿਹਾ, ਕਹਿੰਦਾ ਮੈਂ ਤਾਂ ਦੁਕਾਨ ਤੇ ਹੀ ਨਹੀਂ।
दुकान पे सर वो बच्चा था, छोटा सा बच्चा था वो।
ਛੋਟਾ ਬੱਚਾ ਹੈ, ਕਿੰਨੇ ਸਾਲ ਦਾ ਬੱਚਾ ਛੋਟਾ ਤੇਰਾ?
18 साल का था, लड़का था। मैं चोट लगा था ना, मैं बाहर।
अभी फोन पीसीआर को देने, कौन से नंबर से फोन किया था? किसने इन्फॉर्म किया पुलिस को, किसने बुलाया?
मैं तो नहीं फोन किया था सर।
ਮਾਰਕੀਟ 'ਚ ਚਲੋ ਕਿਸੇ ਨੇ ਇਨਫੋਰਮ ਕਰਤਾ ਹੋਣਾ ਪੰਜਾਬ ਪੁਲਿਸ ਨੂੰ।
ਕੀ ਹੁਣ ਕੀ ਤੁਹਾਡੇ ਵੱਲੋਂ ਕੀ?
ਆਪਾਂ ਤਾਂ ਭਾਜੀ ਇਹ ਕਿਹਾ ਵੀ ਉਹਨੇ ਗਲਮੇ ਨੂੰ ਹੱਥ ਪਾਇਆ।
ਕੁਛ ਨਹੀਂ ਕਹਿ ਰਹੇ ਸੀ, ਸਾਡਾ ਕੋਈ ਰੌਲਾ ਨਹੀਂ ਹੋਣਾ। ਸਿਰਫ ਉਹ ਭਾਜੀ ਦੇ ਇੱਕ ਬਟਨ ਹੈ, ਇਹਨੂੰ ਕਹੋ ਆਪਣੇ ਮੁੰਡੇ ਨੂੰ ਬੁਲਾ ਕੇ ਬਟਨ ਲਵਾ ਦੇ। ਅਸੀਂ ਇਹਨੂੰ ਪਹਿਲਾਂ ਵੀ ਕਹਿ ਚੁੱਕੇ।
ਛੋਟੇ ਮੋਟੇ ਝਗੜਿਆਂ ਦੀ ਏਦਾਂ ਪੁਲਿਸ ਨੂੰ ਕਿੰਨਾ ਕੁ ਵਾਜਿਬ ਸਮਝਦੇ ਹੋ ਪੀਸੀਆਰ?
ਭਾਜੀ, ਅਸੀਂ ਤਾਂ ਕੀਤਾ ਹੀ ਨਹੀਂ ਜੀ ਫੋਨ ਜੀ, ਅਸੀਂ ਤਾਂ ਫੋਨ ਕੀਤਾ ਹੀ ਨਹੀਂ।
ਨਹੀਂ ਕੀਤਾ, ਅਸੀਂ ਤਾਂ ਮਾਰਕੀਟ ਦੇ ਬੰਦੇ ਆ, ਪਿਆਰ ਨਾਲ
ਮਾਰਕੀਟ ਦੇ ਬੰਦਿਆਂ ਨੇ ਕਿਹਾ ਵਾ। ਹੁਣ ਦੇਖੋ, ਇੱਕ ਬਾਹਰਲਾ ਬੰਦਾ ਹੈ, ਜਣੇ ਖਣੇ ਪੰਜਾਬੀ ਬੰਦੇ ਦੇ ਗਲਾਂ ਨੂੰ ਹੱਥ ਪਾਉਣਗੇ ਬਾਹਰੋਂ ਆ ਕੇ, ਫਿਰ ਇਹ ਗਲਤ ਗੱਲ ਆ।
ਅਗਲਾ ਇਹ ਕਹਿ ਰਿਹਾ ਕਿ
ਬਿਲਕੁਲ ਸਹੀ ਹੈ।
ਆ ਭਾਜੀ, ਮੇਰੀ ਗੱਲ ਸੁਣੋ, ਕੈਮਰਾ ਮਾਰੋ ਤੁਸੀਂ। ਆਹ ਦੁਕਾਨ ਕੀ ਰੈਂਟ ਜਾਂਦਾ ਇਹਦਾ? ਕੀ ਰੈਂਟ ਡੀਡ ਹੈਗੀ ਆ ਇਹਦੀ? ਕੀ ਇੱਥੇ ਦੱਸੋ ਲੈਂਟਰ ਹੈਗਾ, ਕੀ ਕੁਛ ਹੈਗਾ ਆ? ਕੁਛ ਨਹੀਂ ਹੈਗਾ।
ਕੁਛ ਵੀ ਨਹੀਂ, ਅੱਜ ਥੋੜਾ ਜਿਹਾ ਅਸੀਂ ਬਾਹਰ ਖੜੇ ਸੀਗੇ ਤੇ ਬਹਿਸ ਬਸਈਆ ਹੋ ਰਿਹਾ ਸੀਗਾ।
ਅੱਛਾ ਜੀ।
ਸ਼ਹਿਰ ਪ੍ਰਸ਼ਾਸਨ ਨੂੰ ਇਸ ਲਈ ਇਤਲਾਹ ਕੀਤੀ ਗਈ ਕਿ ਕੋਈ ਵਾਧਾ ਘਾਟਾ ਕਿਸੇ ਦੇ ਨੁਕਸਾਨ ਨਾ ਹੋ ਜਾਵੇ। ਜਿਹੜੀ ਵੀ ਕੋਈ ਗੱਲ ਹੈ, ਜੇ ਕਿਸੇ ਦੀ ਗਲਤੀ ਹੈ, ਉਹ ਮਾਫੀ ਮੰਗ ਲਵੇ। ਜੇ ਮਤਲਬ ਆਪਸ ਚ ਹਰਟ ਹੈਗਾ ਤੇ ਆਪਸ ਦੋਨੋਂ ਕੰਮ ਕਰਦੇ ਨੇ, ਉਹ ਗੱਲ ਕਲੀਅਰ ਕੀਤੀ ਜਾਵੇ।
ਜਿਹੜੇ ਇਹਨਾਂ ਵੱਲੋਂ ਕਹੀ ਜਾ ਰਿਹਾ ਵੀ ਪ੍ਰਵਾਸੀ ਉਹ ਪੰਜਾਬੀਆਂ ਦੇ ਹਮਲੇ ਕੀਤੇ, ਇਹਨੂੰ ਕਿੰਨੀ ਕੁ ਵਾਜਿਬ ਸਮਝਦੇ?
ਨਹੀਂ, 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 ਦੇਖੋ, ਇੱਥੇ ਹਰ ਬੰਦਾ ਆਪਣਾ ਕੰਮ ਕਰ ਰਿਹਾ ਹੈ, ਕਿਸੇ ਨਾਲ ਵੀ ਹੈ, ਜਿੰਨਾ ਵੀ ਜਿਹੜਾ ਵਪਾਰ ਹੈ, ਉਹ ਹਰ ਕਿਸੇ ਦਾ ਚੱਲਦਾ ਪਿਆ ਹੈ। ਸਕੂਨ ਚਾਹੀਦਾ ਹੈ, ਸ਼ਾਂਤੀ ਚਾਹੀਦੀ ਹੈ, ਬਸ ਇੰਨਾ ਹੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸ਼ਹਿਰ ਦੇ ਵਿੱਚ, ਜਿਵੇਂ ਏਦਾਂ ਮੌਕੇ ਤੇ ਪੀਸੀਆਰ ਨੂੰ ਛੋਟੇ ਮੋਟੇ ਝਗੜੇ ਲਈ ਏਦਾਂ ਬੁਲਾਉਣਾ ਕਿੰਨਾ ਕੁ ਵਾਜਿਬ ਹੈ, ਕਿਵੇਂ ਦੇਖਦੇ ਹੋ?
ਇਹ ਜ਼ਰੂਰੀ ਹੈ ਜੀ ਕਿ ਕੱਲ ਨੂੰ ਕੋਈ ਕਿਸੇ ਦੀ ਲੜਾਈ ਵੱਡੀ ਹੋ ਜਾਂਦੀ ਹੈ, ਨੁਕਸਾਨ ਨਾਲੋਂ ਪਹਿਲੇ ਇਹ ਚੀਜ਼ ਜ਼ਰੂਰੀ ਹੈ ਕਿ ਚੀਜ਼ ਨੂੰ ਰੋਕਿਆ ਜਾਵੇ।
ਸਾਡੇ ਜਿਹੜੀ ਬੱਸ ਸਟੈਂਡ ਚੱਲਦੀ ਹੈ ਗੱਡੀ, ਪੀਸੀਆਰ ਟੈਂਗੋ 31 ਕਹਿੰਦੇ ਇਹਨੂੰ। ਸਾਨੂੰ ਇਹਨਾਂ ਸੰਬੰਧੀ ਮੈਸੇਜ ਹੋਇਆ ਵੀ ਲੜਾਈ ਝਗੜਾ ਹੋਇਆ ਫਿਰੋਜ਼ ਗਾਂਧੀ ਮਾਰਕੀਟ। ਅਸੀਂ ਮੌਕੇ ਤੇ ਆ ਗਏ ਆ, ਮਾਮੂਲੀ ਤਕਰਾਰਬਾਜ਼ੀ ਇਹਨਾਂ ਦੀ ਹੋਈ ਆਪਸ ਵਿੱਚ।
ਅੱਛਾ ਜੀ।
ਤੇ ਹੁਣ ਇਹਨਾਂ ਨੂੰ ਚੌਂਕੀ ਕੋਚਰ ਮਾਰਕੀਟ ਲਿਜਾ ਕੇ ਉਹਨਾਂ ਦੇ ਹੈਂਡਓਵਰ ਕੀਤਾ ਜਾਊ ਚੌਂਕੀ ਇੰਚਾਰਜ ਦੇ, ਜਿਹੜੀ ਬਣਦੀ ਕਾਰਵਾਈ ਕੀਤੀ ਜਾਊ।
ਸੋ ਸਰ, ਕੀ ਲੱਗ ਰਿਹਾ, ਕਾਰਨ ਕੀ ਸੀ ਲੜਾਈ ਦਾ ਰਹਿਣ ਦਾ ਵੀ ਕੋਈ?
ਕਾਰਨ ਇਹਨਾਂ ਦਾ ਮੈਗੀ ਨੂੰ ਲੈ ਕੇ ਹੋਇਆ ਹੈ। ਇਹ ਜਿਹੜੇ ਚਾਹ ਵਾਲੇ ਨੇ ਮਹੇਸ਼ ਜੀ, ਹਾਂਜੀ। ਇਹਨਾਂ ਦਾ ਬੇਟਾ ਸੀਗਾ, ਉਹਦੇ ਨਾਲ ਇਹਨਾਂ ਦਾ ਭਾਈ ਸਾਹਿਬ ਦਾ ਹੋਇਆ ਝਗੜਾ।
ਅੱਛਾ ਜੀ।
ਹਾਂਜੀ।
ਕੀ ਮਤਲਬ ਸਰ ਕਿਹਾ ਜਾ ਰਿਹਾ ਵੀ ਸਾਡੇ ਤੇ ਹਮਲੇ, ਪੰਜਾਬੀਆਂ ਦੇ ਉੱਤੇ ਹਮਲੇ ਹੋ ਰਹੇ, ਕੁਛ ਏਦਾਂ ਦਾ ਵੀ ਸਾਹਮਣੇ ਆਇਆ?
ਨਹੀਂ, ਇਹ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਨੇ, ਆਹ ਦੱਸ ਰਹੇ ਨੇ ਵੀ ਅਸੀਂ 8-10 ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਆ। ਕੋਈ ਇਸ ਤਰ੍ਹਾਂ ਦੀ ਤਾਂ ਗੱਲ ਨਹੀਂ, ਆਪਾਂ ਇਸ ਤਰ੍ਹਾਂ ਦਾ ਨਹੀਂ ਕਹਿ ਸਕਦੇ ਕਿਉਂਕਿ ਇਹਨਾਂ ਦਾ ਪ੍ਰੇਮ ਪਿਆਰ ਆਪਸ ਵਿੱਚ।
ਕਿਹੜੀ ਜਗ੍ਹਾ ਦੀ ਲੋਕੇਸ਼ਨ ਹੈ, ਕਿਹੜੀ ਜਗ੍ਹਾ ਤੇ?
ਇਹ ਫਿਰੋਜ਼ ਗਾਂਧੀ ਮਾਰਕੀਟ ਦਾ ਹੈਗੀ ਹੈ ਜੀ, SBI ਦੇ ਲਾਗੇ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਦੇ ਵਿੱਚ? ਇੱਕ ਸਵਾਲ ਹੈ ਮੇਰਾ, ਲੁੱਟਾਂ ਖੋਹਾਂ ਵਾਰਦਾਤਾਂ ਬੜੇ ਸ਼ਰੇਆਮ ਵੱਡੇ ਪੱਧਰ ਤੇ ਹੋ ਰਿਹਾ, ਕੀ ਕੀਤਾ ਜਾ ਰਿਹਾ? ਪੀਸੀਆਰ ਦੀ ਗਸ਼ਤ ਨਹੀਂ ਕਰਦੇ ਆ, ਏਦਾਂ ਦਾ ਕੀ ਇਸ ਬਾਰੇ?
ਪੀਸੀਆਰ ਪੂਰੀ ਮੁਸਤੈਦੀ ਨਾਲ ਪੈਟਰੋਲਿੰਗ ਕਰਦੀ ਹੈ, ਜਿੱਥੇ ਵੀ ਕੋਈ ਕ੍ਰਾਈਮ ਹੁੰਦਾ ਮੌਕੇ ਤੇ ਪਹੁੰਚਦੇ ਆ, ਅਫਸਰਾਂ ਦੇ ਧਿਆਨ ਚ ਲਿਆਉਂਦੇ ਆ, ਬਣਦੀ ਕਾਰਵਾਈ ਕਰਾਈ ਦੀ ਹੈ ਜੀ।
ਧੰਨਵਾਦ।